ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ Personal training, live training ਤੇ ਆਨਲਾਈਨ ਟ੍ਰੇਨਿੰਗ ਇਹ ਕੀ ਹੁੰਦੀਆਂ ਨੇ ਔਰ ਕਿਵੇਂ ਟ੍ਰੇਨਿੰਗ ਲੈਣੀ ਚਾਹੀਦੀ ਹੈ ਸਾਨੂੰ। Personal training ਹੁੰਦੀ ਹੈ ਜਿਮ ਦੇ ਵਿੱਚ ਤੁਹਾਨੂੰ ਇਕੱਲਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ, ਤੇ ਉਹ ਟ੍ਰੇਨਿੰਗ ਜਿਹੜੀ ਵਧੀਆ ਟ੍ਰੇਨਿੰਗ ਆ ਉਹਦੀ ਇਹ ਨਿਸ਼ਾਨੀ ਹੁੰਦੀ ਆ, ਜੇਕਰ ਤੁਹਾਨੂੰ ਤੁਹਾਡਾ ਕੋਚ ਤੁਹਾਡੀਆਂ ਕਮੀਆਂ ਕੱਢਦਾ, ਤੁਸੀਂ ਗਲਤ ਐਕਸਰਸਾਈਜ਼ ਲਾਉਂਦੇ ਆ, ਤੁਹਾਨੂੰ ਦੱਸਦਾ ਕਿ ਇਹਨੂੰ ਸਹੀ ਕਰੋ, ਤੇ ਉਹ ਹੁੰਦੀ ਆ Personal training. ਤੇ ਜੇਕਰ ਤੁਹਾਡਾ ਕੋਚ ਤੁਹਾਡੇ ਸਾਹਮਣੇ ਖੜ੍ਹ ਕੇ ਬਸ ਤੁਹਾਨੂੰ ਸ਼ਾਬਾਸ਼ੀ ਦੇਈ ਜਾਂਦਾ, ਵੈਰੀ ਗੁੱਡ, ਸ਼ਾਬਾਸ਼, ਬਹੁਤ ਵਧੀਆ, ਤਾਂ ਸਮਝੋ ਕਿ ਉਹਨੂੰ ਕੋਈ ਨੌਲੇਜ ਨਹੀਂ ਹੈ, ਉਹ ਇੱਕ ਸਿਰਫ ਪੈਸੇ ਬਣਾਉਣ ਦਾ ਤਰੀਕਾ। ਜਿਹੜੀ Personal training ਆ ਉਹਦੇ ਵਿੱਚ ਤੁਹਾਡੀਆਂ ਪਰਸਨਲ ਗੱਲਾਂ ਵੀ ਹੁੰਦੀਆਂ, ਜਿੱਦਾਂ ਤੁਸੀਂ ਸਾਰੀ ਦਿਹਾੜੀ ਦੇ ਵਿੱਚ ਤੁਸੀਂ ਕੀ ਖਾਧਾ, ਸਾਰਾ ਦਿਨ ਤੁਸੀਂ ਕੀ ਕਿੱਥੇ ਗਏ, ਕੀ ਕੀਤਾ ਔਰ ਕਿੰਨੀ ਰੈਸਟ ਕੀਤੀ, ਕਿੰਨੀ ਤੁਸੀਂ ਨੀਂਦ ਪੂਰੀ ਕੀਤੀ ਔਰ ਕਿਹੜੇ ਟਾਈਮ ਕਿੰਨੀ ਡਾਈਟ ਲਈ, ਉਹ Personal training ਦੇ ਵਿੱਚ ਸਾਰਾ ਕੁਝ ਆ ਜਾਂਦਾ। ਇਹ ਨਹੀਂ ਹੈ ਕਿ ਤੁਸੀਂ ਜਿੰਮ ਦੇ ਵਿੱਚ ਹੀ ਇਕੱਲਾ ਕੋਲ ਖੜ੍ਹ ਕੇ ਜੇ ਤੁਹਾਨੂੰ ਕੋਚ ਨੇ ਟ੍ਰੇਨਿੰਗ ਦੇਤੀ ਤਾਂ ਤੁਹਾਡੀ Personal training ਹੋ ਗਈ। ਇਹ ਹੋ ਗਈ Personal training. Online ਤੇ ਆਨਲਾਈਨ ਲਾਈਵ ਟ੍ਰੇਨਿੰਗ ਦੇ ਵਿੱਚ ਕੀ ਫਰਕ ਆ? ਜਿਹੜੀ ਆਨਲਾਈਨ ਟ੍ਰੇਨਿੰਗ ਆ ਉਹ ਤੁਹਾਨੂੰ ਤੁਹਾਡਾ ਵਰਕਆਊਟ ਦਾ ਸ਼ਡਿਊਲ ਤੇ ਤੁਹਾਨੂੰ ਤੁਹਾਡਾ ਡਾਈਟ ਚਾਰਟ ਬਣਾ ਕੇ ਸੈਂਡ ਕਰ ਦਿੱਤਾ ਜਾਂਦਾ, ਤੁਸੀਂ ਆਪਣੇ ਆਪ ਐਕਸਰਸਾਈਜ਼ ਲਾਉਣੀ ਹੁੰਦੀ ਆ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਕੋਚ ਨੂੰ ਦੱਸਣਾ ਹੁੰਦਾ ਰਿਜ਼ਲਟ ਕੀ ਆ, ਉਹ ਚੈੱਕ ਕਰਾਉਣਾ ਹੁੰਦਾ। ਤੇ ਜਿਹੜੀ ਆਨਲਾਈਨ ਲਾਈਵ ਟ੍ਰੇਨਿੰਗ ਹੁੰਦੀ ਆ, ਜੋ ਕਿ ਮੈਂ ਦਿੰਨਾ, ਤੁਸੀਂ ਮੇਰੀਆਂ ਵੀਡੀਓ ਦੇਖੀਆਂ ਹੁੰਦੀਆਂ, ਮੈਂ ਦਿਨ ਦੇ ਵਿੱਚ ਪੰਜ ਜਾਂ ਛੇ ਲਾਈਵ ਟ੍ਰੇਨਿੰਗਾਂ ਹੀ ਦਿੰਨਾ, ਇਸ ਤੋਂ ਵੱਧ ਮੈਂ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਰੈਸਟ ਕਰਨੀ ਹੁੰਦੀ ਆ। ਮੇਰੀ ਇੱਕ ਘੰਟੇ ਦੀ ਲਾਈਵ ਟ੍ਰੇਨਿੰਗ ਹੁੰਦੀ ਆ, ਮੈਂ ਵੀਡੀਓ ਕਾਲ ਤੇ ਹੈੱਡਫੋਨ ਲਾ ਕੇ ਲਾਈਵ ਟ੍ਰੇਨਿੰਗ ਦਿੰਨਾ, ਜਿੱਦਾਂ ਕਿ ਮੇਰੇ ਮੈਂਬਰ ਜਿੰਮ ਦੇ ਵਿੱਚ ਮੋਬਾਈਲ ਕੈਮਰਾ ਸਟੈਂਡ ਰੱਖ ਕੇ ਆਪਣਾ ਹੈੱਡਫੋਨ ਲਾ ਕੇ ਐਕਸਰਸਾਈਜ਼ ਲਾਉਂਦੇ ਆ। ਉਹਦੇ ਵਿੱਚ ਤੁਹਾਡੇ ਫੋਨ ਦੇ ਰਾਹੀਂ, ਮਾਈਕਰੋਫੋਨ ਰਾਹੀਂ ਤੁਹਾਡੇ ਸਾਹਾਂ ਦੀ ਆਵਾਜ਼, ਤੁਹਾਡਾ ਸਟੈਮਨਾ, ਸਾਰਾ ਕੁਝ ਮੇਰੇ ਤੱਕ ਪਹੁੰਚ ਜਾਂਦਾ ਤੇ ਮੈਂ ਉਹਦੇ ਵਿੱਚ ਵੀ ਸੇਮ Personal training ਜਿੱਦਾਂ ਦੱਸੀ ਆ ਉਸੇ ਹੀ ਤਰੀਕੇ, ਇੱਕ ਸਿਰਫ ਮੈਂ ਤੁਹਾਡੇ ਕੋਲ ਨਹੀਂ ਹੁੰਦਾ ਉਸ ਟਾਈਮ ਆਪਣੇ ਮੈਂਬਰ ਦੇ, ਬਾਕੀ ਸਾਰਾ ਕੁਝ ਟ੍ਰੇਨਿੰਗ ਦਾ ਸ਼ਡਿਊਲ ਉਹੀ ਆ। ਇਹਦੇ ਵਿੱਚ ਕੀ ਹੁੰਦਾ, ਤੁਹਾਡੇ ਦਿਨ ਦੇ ਵਿੱਚ ਤੁਸੀਂ ਕੀ ਖਾਧਾ ਪੀਤਾ ਉਹ ਤਾਂ ਚਲੋ ਹੋ ਗਿਆ, ਪਰਸਨਲ ਟ੍ਰੇਨਿੰਗਾਂ ਹੋ ਗਈਆਂ। ਸਭ ਤੋਂ ਵੱਡੀ ਗੱਲ ਹੁੰਦੀ ਆ ਤੁਹਾਡਾ ਬ੍ਰੇਨ ਵਾਸ਼ ਕਰਨਾ, ਤੁਹਾਨੂੰ ਮੈਂਟਲੀ ਅਪ ਸੈੱਟ ਕਰਨਾ, ਤੁਸੀਂ ਮੈਂਟਲੀ ਅਪਸੈਟ ਹੋ ਜਾਂ ਤੁਹਾਨੂੰ ਕੀ ਟੈਨਸ਼ਨ ਆ, ਉਹ Personal training live training ਦੇ ਵਿੱਚ ਵੀ Personal training ਵਾਂਗੂ ਸਾਰਾ ਕੁਝ ਹੀ ਪੁੱਛਣਾ ਪੈਂਦਾ। ਜੇਕਰ ਤੁਹਾਡੇ ਦਿਮਾਗ ਤੇ ਕੋਈ ਟੈਨਸ਼ਨ ਆ ਤਾਂ ਤੁਸੀਂ ਬਾਡੀ ਨਹੀਂ ਬਣਾ ਸਕਦੇ। ਜੇਕਰ ਤੁਹਾਡੀ ਨੀਂਦ ਛੇ ਤੋਂ ਅੱਠ ਘੰਟੇ ਤੱਕ ਪੂਰੀ ਨਹੀਂ ਹੁੰਦੀ, ਫਿਰ ਵੀ ਤੁਹਾਡੇ ਮਸਲ ਨਹੀਂ ਬਣ ਸਕਦੇ। ਜੇਕਰ ਤੁਹਾਨੂੰ ਨੀਂਦ ਜ਼ਿਆਦਾ ਦਸ ਬਾਰਾਂ ਘੰਟੇ ਆਉਂਦੀ ਆ, ਫਿਰ ਵੀ ਤੁਹਾਡੇ ਮਸਲ ਨਹੀਂ ਬਣ ਸਕਦੇ। ਉਹਦਾ ਕਾਰਨ ਇਹ ਹੁੰਦਾ ਕਿ ਤੁਹਾਡਾ ਟੈਸਟਰੋਨ ਲੈਵਲ ਸਹੀ ਨਹੀਂ ਹੈ। ਜਦੋਂ ਤੁਹਾਡਾ ਟੈਸਟਰੋਨ ਲੈਵਲ ਸਹੀ ਹੋ ਗਿਆ, ਤੁਸੀਂ ਆਪੇ ਹੀ ਛੇ ਤੋਂ ਅੱਠ ਘੰਟਿਆਂ ਦੇ ਵਿੱਚ ਤੁਹਾਨੂੰ ਜਾਗ ਆ ਜਾਣੀ ਆ, ਕਿਉਂਕਿ ਜਿਹੜਾ ਸਾਡੇ ਟੈਸਟਰੋਨ ਬੂਸਟ ਹੁੰਦੇ ਆ, ਜਦੋਂ ਅਸੀਂ ਸੌਂਦੇ ਆ, ਨੀਂਦ ਆਪਣੀ ਬਾਡੀ ਨੂੰ ਰੈਸਟ ਕਰਦੇ ਆ, ਸਾਡੀ ਬਾਡੀ ਰਿਲੈਕਸ ਹੁੰਦੀ ਆ, ਆਰਾਮ ਕਰ ਰਹੀ ਹੁੰਦੀ ਆ, ਤੇ ਉਸ ਟਾਈਮ ਸਾਡੇ ਹਾਰਮੋਨ ਬਾਡੀ ਦੇ ਬੂਸਟ ਹੁੰਦੇ ਆ। ਜਦੋਂ ਸਾਡੇ ਦਿਨ ਦੀ ਥਕਾਵਟ ਦੇ ਸਾਰੇ ਸਾਡੇ ਸੈੱਲ ਪੂਰੇ ਹੋ ਗਏ, ਹਾਰਮੋਨ ਪੂਰੇ ਹੋ ਗਏ, ਸਾਡੀ ਬਾਡੀ ਐਕਟਿਵ ਹੋ ਗਈ, ਤਾਂ ਉਹਨੇ ਆਪਣੇ ਆਪ ਹੀ ਉੱਠ ਖੜਨਾ। ਤੁਹਾਨੂੰ ਕਿਸੇ ਨੂੰ ਜਗਾਉਣ ਦੀ ਲੋੜ ਨਹੀਂ ਪੈਣੀ, ਤੁਸੀਂ ਆਪੇ ਹੀ ਵਧੀਆ ਰਿਲੈਕਸ ਫੀਲ ਕਰੋਗੇ, ਹਲਕਾ ਫੀਲ ਕਰੋਗੇ। ਇਹ ਚੀਜ਼ਾਂ ਧਿਆਨ ਦੇਣ ਦੀ ਲੋੜ ਹੁੰਦੀ ਹੈ, ਇਹ ਸਮਝਾਉਣੀਆਂ ਹੁੰਦੀਆਂ ਤੁਹਾਡੇ ਕੋਚ ਨੇ। ਜੇਕਰ ਤੁਹਾਨੂੰ ਐਦਾਂ ਹੀ ਤੁਹਾਡਾ ਕੋਚ ਸਮਝਾ ਰਿਹਾ, ਤੁਹਾਨੂੰ ਐਦਾਂ ਟ੍ਰੇਨਿੰਗ ਦੇ ਰਿਹਾ, ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ, ਸੌ ਪਰਸੈਂਟ ਰਿਜ਼ਲਟ ਮਿਲਦਾ। ਤੁਹਾਨੂੰ ਕਿਸੇ ਸਟੀਰੋਇਡ ਲੈਣ ਦੀ ਲੋੜ ਨਹੀਂ, ਜ਼ਿਆਦਾ ਤੁਹਾਨੂੰ ਸਪਲੀਮੈਂਟ ਲੈਣ ਦੀ ਲੋੜ ਨਹੀਂ। ਸਪਲੀਮੈਂਟ ਅਸੀਂ ਤਾਂ ਲੈਂਦੇ ਹਾਂ ਜੇਕਰ ਸਾਡੀ ਖੁਰਾਕ ਸਹੀ ਨਹੀਂ ਹੈ, ਸਾਡੇ ਕੋਲ ਟਾਈਮ ਸਿਰ ਖੁਰਾਕ ਨਹੀਂ ਲੈ ਜਾ ਲਈ ਜਾਂਦੀ, ਕਿਉਂਕਿ ਸਪਲੀਮੈਂਟ ਵੀ ਇੱਕ ਫੂਡ ਪ੍ਰੋਡਕਟ ਹੀ ਹੁੰਦੇ ਆ, ਕੋਈ ਮਾੜੀ ਚੀਜ਼ ਨਹੀਂ ਹੁੰਦੀ। ਅੱਜ ਦਾ ਵੀਡੀਓ ਬਣਾਉਣ ਦਾ ਮੇਰਾ ਇਹੀ ਮਕਸਦ ਸੀ ਕਿ ਸਾਨੂੰ ਸਾਡੀ ਮਿਹਨਤ ਦੀ ਕਮਾਈ ਆ, ਅਸੀਂ ਦੇਖੋ ਸਹੀ ਜਗ੍ਹਾ ਤੇ ਖਰਚ ਰਹੇ ਹਾਂ। ਜੇਕਰ ਇਹ ਚੀਜ਼ਾਂ ਤੋਂ ਅਸੀਂ ਤੁਹਾਡੇ ਕੋਚ ਤੁਹਾਨੂੰ ਤੁਹਾਨੂੰ ਟ੍ਰੇਨਿੰਗ ਦੇਣ ਲੱਗੇ ਚੀਜ਼ਾਂ 'ਤੇ ਧਿਆਨ ਦਿੰਦੇ ਆ ਤਾਂ ਬਹੁਤ ਹੀ ਵਧੀਆ। ਜੇਕਰ ਇਹ ਚੀਜ਼ਾਂ ਧਿਆਨ ਨਹੀਂ ਦਿੰਦੇ, ਤੁਹਾਡੇ ਨਾਲ ਪਰਸਨਲ ਤੁਹਾਡੀਆਂ ਗੱਲਾਂ ਨਹੀਂ ਪੁੱਛਦੇ, ਉਹ ਤੁਸੀਂ ਸਮਝੋ ਮਨੀ ਵੇਸਟ ਕਰ ਰਹੇ ਹੋ। ਆਨਲਾਈਨ ਟ੍ਰੇਨਿੰਗ, ਲਾਈਵ ਟ੍ਰੇਨਿੰਗ ਲੈਣੀ ਜਾਂ ਪਰਸਨਲ ਟ੍ਰੇਨਿੰਗ ਲੈਣੀ ਆ, ਚੀਜ਼ਾਂ ਤੇ ਧਿਆਨ ਦਿਓ ਤੇ ਤਾਂ ਹੀ ਤੁਹਾਨੂੰ ਰਿਜ਼ਲਟ ਵਧੀਆ ਆ ਸਕਦਾ। ਜੇਕਰ ਤੁਸੀਂ ਮੇਰੇ ਨਾਲ ਵੀ ਕੰਟੈਕਟ ਕਰਨਾ ਚਾਹੁੰਦੇ ਹੋ, ਮੇਰੇ ਕੋਲੋਂ ਲਾਈਵ ਟ੍ਰੇਨਿੰਗ ਲੈਣੀ ਚਾਹੁੰਦੇ ਹੋ, ਤਾਂ ਮੇਰਾ ਨੰਬਰ ਆ ਅਠਾਨਵੇਂ ਇੱਕ ਤਰਤਾਲੀ ਇੱਕੀ ਨੌ ਸੌ ਇਕਾਹਠ, ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੌ ਪਰਸੈਂਟ ਰਿਜ਼ਲਟ ਹੋਊਗਾ ਔਰ ਨੈਚੁਰਲ ਡਾਈਟ, ਕੋਈ ਸਟੀਰੋਇਡ ਨਹੀਂ। ਇਹ ਮੇਰਾ ਵੀਹ ਸਾਲ ਦਾ ਤਜਰਬਾ, ਮੈਂ ਟ੍ਰੇਨਿੰਗਾਂ ਦਿੰਦਾ, ਮੇਰਾ ਸਾਰਾ ਰਿਜ਼ਲਟ ਬੈਟਰ ਆਉਂਦਾ। ਜੇਕਰ ਤੁਹਾਨੂੰ ਮੇਰੀ ਇਹ ਰਾਏ ਵਧੀਆ ਲੱਗੀ ਤਾਂ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰੋ। ਜੋ ਸਾਰਿਆਂ ਦਾ ਧੰਨਵਾਦ ਜੀ।